ਜੀ, ਆਪਣੇ ਢਿੱਲੋਂ ਸਾਹਿਬ ਸਾਡੇ ਜੀ ਪਹੁੰਚ ਚੁੱਕੇ ਨੇ। ਇਹਨਾਂ ਦਾ ਜੀ ਆਇਆਂ, welcome ਇਹਨਾਂ ਨੂੰ। ਇਹ ਫੂਡ ਐਗਰੋ ਦੇ ਚੇਅਰਮੈਨ ਨਵ ਨਿਯੁਕਤ ਹੋਏ ਨੇ, ਇਸ ਦੀਆਂ ਮੁਬਾਰਕਾਂ ਵੀ ਇਹਨਾਂ ਨੂੰ। ਤੇ ਨਾਲ ਇਹ ਲੋਕ ਸਭਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਦਾ ਆਇਆਂ ਦਾ welcome, ਜੀ ਆਇਆਂ, ਬਹੁਤ ਬਹੁਤ ਧੰਨਵਾਦ। ਆਜੋ, ਆਜੋ। ਸੋ ਮੈਂ ਆਪਣੀ ਗੱਲ ਨੂੰ ਇੱਥੇ ਹੀ ਜਿਹੜੀ ਆ ਵਿਰਾਮ ਦਿੰਦਾ ਤੇ ਨਾਲ
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਰਿਸਪੈਕਟਡ ਢਿੱਲੋਂ ਸਾਹਿਬ ਜੀ ਦਾ। ਇਹਨਾਂ ਦਾ ਸਾਨੂੰ ਤ੍ਰਿਪੜੀ ਨੂੰ ਤੇ ਸਾਡੇ ਨੂੰ ਇੱਕ ਪੁਰਸਕਾਰ ਦਿਆ, ਕਿਉਂਕਿ ਸਾਡੇ ਗਵਾਂਢੀ ਹੈ ਇਹ ਸਾਡੇ ਢਿੱਲੋਂ ਸਾਹਿਬ। ਇਹਨਾਂ ਨੂੰ ਇੰਨਾ ਮਾਣ ਇਹਨਾਂ ਨੂੰ ਨਹੀਂ ਹੋਏਗਾ, ਸਾਨੂੰ ਜਿੰਨਾ ਕਾ ਸਾਡਾ ਸੀਨਾ ਚੌੜਾ ਹੋਇਆ, ਕਿਉਂਕਿ ਸਾਡੀ ਆਵਾਜ਼ ਬੁਲੰਦ ਕਰਨ ਲਈ ਢਿੱਲੋਂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਅਸੀਂ ਢਿੱਲੋਂ ਸਾਹਿਬ ਤੁਹਾਨੂੰ ਅੱਜ ਰੇਹੜੀ ਯੂਨੀਅਨ ਹੈ ਸਾਡੀ, ਤੁਹਾਡਾ ਬਹੁਤ ਕੀਮਤੀ ਟਾਈਮ ਕੱਢਿਆ, ਧੰਨਵਾਦ ਜੀ। ਅਸੀਂ ਤੁਹਾਨੂੰ ਬਹੁਤ ਉੱਪਰ ਦੇਖਣਾ ਚਾਹੁੰਦੇ ਹਾਂ ਢਿੱਲੋਂ ਸਾਹਿਬ, ਸਾਡੀ ਦੁਆਵਾਂ, ਅਸੀਂ ਤਨੋਂ ਮਨੋਂ ਧਨੋਂ ਤੁਹਾਡੇ ਨਾਲ ਆ। ਬਹੁਤ ਬਹੁਤ ਧੰਨਵਾਦ ਤੁਹਾਡਾ। 2 ਮਿੰਟ ਢਿੱਲੋਂ ਸਾਹਿਬ ਜੀ, 2 ਮਿੰਟ ਤੁਸੀਂ ਦੇ ਦਿਓ।
ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨੀ ਰਿਸਪੈਕਟ ਦੇ ਰਹੇ ਹੋ ਸਾਰੇ ਜਾਣੇ, ਔਰ ਮੈਂ ਤਹਿ ਦਿਲ ਤੋਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਔਰ ਅੱਜ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੰਡੀਪੈਂਡੈਂਸ ਡੇ ਦੀਆਂ, ਜਿਹੜਾ ਕਿ ਅੱਜ 79th independence ਡੇ ਆ, 79th independence ਡੇ ਜਿਹੜਾ ਤੁਸੀਂ ਇੱਥੇ ਮਨਾ ਰਹੇ ਹੋ, ਉਹਦੀ ਸ਼ੁਭਕਾਮਨਾਵਾਂ ਤੇ ਮੁਬਾਰਕਾਂ ਸਾਰਿਆਂ ਨੂੰ।
ਮਾਈਕ ਬੰਦ ਹੋ ਗਿਆ।
ਚੱਲ ਰਿਹਾ। ਸੋ ਪਹਿਲੀ ਗੱਲ ਤਾਂ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੋ ਰਹੀ ਆ ਵੀ ਮੇਰੇ ਵਾਸਤੇ ਇੱਥੇ ਕੋਈ ਵੀ ਚਿਹਰਾ ਇਸ ਤਰ੍ਹਾਂ ਦਾ ਨਹੀਂ ਹੈਗਾ ਜਿਹੜਾ ਮੈਂ ਜਾਣ ਪਛਾਣ ਵਾਲਾ ਨਾ ਹੋਵੇ। ਸਭ ਤੋਂ ਜ਼ਿਆਦਾ ਮੈਂ ਆਪਣੇ 50 ਸਾਲ ਲਾਈਫ ਦੇ ਐਸੇ ਏਰੀਏ 'ਚ ਲਾਏ ਆ ਔਰ ਹਿੰਦੂ ਪਬਲਿਕ ਸਕੂਲ 'ਚ ਪੜ੍ਹਿਆ ਹੋਇਆ, ਤੱਪੜਾਂ ਤੇ ਬੈਠ ਕੇ ਪੜ੍ਹੇ ਹੋਏ ਆ। ਔਰ ਬਹੁਤ ਹੀ ਮੈਨੂੰ ਇੱਕ ਇੱਕ ਹੁਣ ਬਹੁਤ ਸਾਰੇ ਮੇਰੇ ਨਾਲ ਦੇ ਤਾਂ ਮੇਰੇ ਵਰਗੇ ਹੀ ਹੋ ਗਏ, ਬਜ਼ੁਰਗ ਹੀ ਹੋ ਗਏ ਆ। ਸੋ ਮੈਨੂੰ ਬੜਾ ਅੱਜ ਇੱਕ ਤਾਂ ਫਖਰ ਤੇ ਮਾਣ ਮਹਿਸੂਸ ਹੋ ਰਿਹਾ ਵੀ ਮੈਨੂੰ ਅੱਜ ਝੰਡਾ ਚੜਾਉਣ ਦਾ ਮੌਕਾ ਇਸ ਤੁਸੀਂ ਤ੍ਰਿਪੜੀ ਵਾਲਿਆਂ ਨੇ ਦਿੱਤਾ ਔਰ ਮੇਰੇ ਵਾਸਤੇ ਸ਼ਾਨ ਵਾਲੀ ਗੱਲ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਅੱਜ ਮੈਂ ਇੱਕ ਹੋਰ ਖੁਸ਼ਖਬਰੀ ਸੁਣਾਉਣੀ ਚਾਹੁੰਦਾ, ਮੇਰੀ ਭੈਣ ਮੀਨੂ ਪੁਰੀ ਮੇਰੇ ਨਾਲ ਹੀ ਆਏ ਨੇ।
ਆਜੋ, ਅੱਗੇ ਆਜੋ।
ਇਹਨਾਂ ਨੂੰ ਅੱਜ ਹੁਣੇ ਥੋੜੀ ਦੇਰ ਪਹਿਲਾਂ ਸਟੇਟ ਅਵਾਰਡ ਮਿਲਿਆ ਔਰ ਇਹਨਾਂ ਵਾਸਤੇ
ਆ ਜਾ ਬੇਟਾ, ਆ ਜਾ, ਅੱਗੇ ਆ ਜਾ।
ਆ ਜਾ ਬੇਟੇ।
ਇਹਨਾਂ ਨੂੰ ਇਹਨਾਂ ਦੀ ਐਸੋਸੀਏਸ਼ਨ, ਇਹਨਾਂ ਦੀ ਸੰਸਥਾ ਥੋੜਾ ਸਾ ਆਸਮਾਨ, ਜਿਹਨੂੰ ਕਿ ਅੱਜ ਸਟੇਟ ਵੱਲੋਂ ਇੱਕ ਅਵਾਰਡ ਕੀਤਾ ਗਿਆ, ਡੀਸੀ ਸਾਹਿਬ ਵੱਲੋਂ ਬੁਲਾ ਕੇ ਮੰਤਰੀ ਜੀ ਨੇ ਇਹਨਾਂ ਨੂੰ ਸਨਮਾਨ ਦਿੱਤਾ ਔਰ ਇਹਨਾਂ ਦੀ ਬੜੀ ਸਰਾਹਨਾ ਕੀਤੀ ਆ। ਔਰ ਇਹ ਬਹੁਤ ਹੀ ਅੱਛਾ ਸੋਸ਼ਲੀ ਇੱਕ ਲੋਕਾਂ ਵਿੱਚ ਕੰਮ ਕਰਦੇ, ਹਰ ਵਰਗ ਦੇ ਵਿੱਚ ਬੱਚਿਆਂ ਵਾਸਤੇ, ਮਰੀਜ਼ਾਂ ਵਾਸਤੇ ਕਾਫੀ ਸਾਲਾਂ ਤੋਂ ਲੱਗੇ ਨੇ। ਸੋ ਇਹਨਾਂ ਨੂੰ ਰਿਕਮੈਂਡ ਕੀਤਾ ਗਿਆ ਸੀ, ਇਹਨਾਂ ਦੀ ਸਿਫਾਰਿਸ਼ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀ ਔਰ ਅੱਜ ਇਹਨਾਂ ਨੇ, ਇਹ ਬੜੇ ਮਾਣ ਵਾਲੀ ਗੱਲ ਆ ਵੀ ਅਵਾਰਡ ਲੈ ਕੇ ਹੁਣੇ ਹੁਣੇ ਜਸਟ ਸਾਡੇ ਕੋਲ ਹੀ ਆਏ ਪਹਿਲਾਂ ਔਰ ਇਹ ਅਵਾਰਡ ਸਿੱਧਾ ਤ੍ਰਿਪੜੀ 'ਚ ਪਹੁੰਚ ਗਿਆ। ਮਾਣ ਵਾਲੀ ਗੱਲ ਆ ਤੇ ਸਾਰੇ ਬੜੇ ਸਤਿਕਾਰਯੋਗ ਹੋ ਤੇ ਮੈਂ ਫੇਰ ਦੁਬਾਰਾ ਕਹਿ ਰਿਹਾ ਵੀ ਅੱਜ ਸਭ ਤੋਂ ਜ਼ਿਆਦਾ ਖੁਸ਼ੀ ਆਜ਼ਾਦੀ ਦਿਵਸ ਦੀ ਤ੍ਰਿਪੜੀ ਚ ਆ ਕੇ ਆ ਰਹੀ ਆ।
ਆਓ ਜੀ।
भारत माता की जय! भारत माता की जय! वंदे मातरम! ਵੰਦੇ ਮਾਤਰਮ!
ਨਾਲ।
ਹਾਂਜੀ ਸਰ, ਅੱਜ ਆਜ਼ਾਦੀ ਦੇ ਅਵਸਰ ਤੇ ਅੱਜ ਤੁਸੀਂ ਪਹੁੰਚੇ ਹੋ, ਝੰਡਾ ਲਹਿਰਾਇਆ ਤੁਸੀਂ।
ਮੈਨੂੰ ਕਿਉਂ?
ਆਜੋ, ਅੱਗੇ ਆਜੋ।
ਹਾਂਜੀ, ਅੱਜ ਅਸੀਂ 79th independence ਡੇ ਦੇ ਉੱਤੇ ਇੱਕ ਇਕੱਤਰਤਾ ਵਿੱਚ ਆਏ ਹਾਂ ਤ੍ਰਿਪੜੀ ਵਾਲੇ ਇਲਾਕੇ 'ਚ, ਜਿਹੜਾ ਤ੍ਰਿਪੜੀ ਇਲਾਕਾ ਜਿਹਨੂੰ ਮੈਨੂੰ ਮਾਣ, ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਇਹ ਕਹਿ ਚੁੱਕਾ ਵੀ ਮੈਨੂੰ ਸਭ ਤੋਂ ਜ਼ਿਆਦਾ ਮਾਣ ਆ ਮੈਂ ਤ੍ਰਿਪੜੀ ਦੇ ਵਿੱਚ ਆਇਆ ਔਰ ਮੈਨੂੰ ਬੜੀ ਖੁਸ਼ਕਿਸਮਤੀ ਆ ਵੀ ਮੈਨੂੰ ਇੰਨਾ ਮਾਣ ਸਤਿਕਾਰ ਇਹਨਾਂ ਨੇ ਦਿੱਤਾ। ਔਰ ਬੜੇ ਇੱਥੇ ਅਜ਼ੀਜ਼ ਸਾਡੇ ਇਸ ਇਲਾਕੇ ਦੇ ਲੋਕ ਖੜ੍ਹੇ ਆ, ਸਤੀਸ਼ ਕਲੋਥ ਸਟੋਰ ਵਾਲੇ ਔਰ ਵਿੱਕੀ ਜੀ, ਸਾਡੇ ਲੱਕੀ ਜੀ, ਔਰ ਇਹਨਾਂ ਦੇ ਭੀਮ ਸੈਨਾ ਦੇ ਨਾਂ ਦੇ ਉੱਤੇ ਐਸੋਸੀਏਸ਼ਨ ਆ ਔਰ ਬਹੁਤ ਜ਼ਿਆਦਾ ਇਸ ਏਰੀਏ 'ਚ ਇਹਨਾਂ ਦਾ ਅਸਰ ਰਸੂਖ ਹੈਗਾ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਇਹਨਾਂ ਨੇ ਮੈਨੂੰ ਆਨਰ ਕੀਤਾ। ਸੋ ਮੇਰੀ ਪਾਰਟੀ, ਮੈਨੂੰ ਮਾਣ ਆ ਵੀ ਮੇਰੀ ਪਾਰਟੀ ਇੱਕ ਇਨਕਲਾਬ ਦੇ ਨਾਂ 'ਚੋਂ ਨਿਕਲੀ ਆ। ਇਨਕਲਾਬ ਮਾਨ ਸਾਹਿਬ, ਸੀਐਮ ਸਾਹਿਬ, ਸਾਡੇ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਦਾ ਹਮੇਸ਼ਾ ਸੰਦੇਸ਼ ਰੰਗਲਾ ਪੰਜਾਬ ਦਾ, ਔਰ ਰੰਗਲਾ ਪੰਜਾਬ ਦੇ ਵਾਸਤੇ ਉਹ ਲੱਗੇ ਹੋਏ ਨੇ। ਔਰ ਬਹੁਤ ਜਲਦੀ ਅਸੀਂ ਜਿਹੜੀਆਂ ਡਿਵੈਲਪਮੈਂਟਸ ਦੀਆਂ ਗੱਲਾਂ ਔਰ ਜਿਹੜੀਆਂ ਚੀਜ਼ਾਂ ਪੈਂਡਿੰਗ ਨੇ, ਉਹ ਬਹੁਤ ਜਲਦੀ ਮਾਨ ਸਾਹਿਬ ਪੂਰੀਆਂ ਕਰਨ ਵਾਲੇ ਨੇ। ਸਾਡੀ ਪਾਰਟੀ ਧਰਮ ਨਿਰਪੱਖ ਪਾਰਟੀ ਆ। ਮੈਨੂੰ ਸਭ ਤੋਂ ਜ਼ਿਆਦਾ ਮਾਣ ਇਸ ਗੱਲ ਦਾ, ਕਿਸੇ ਇੱਕ ਧਰਮ ਨੂੰ ਰਿਪਰੈਜ਼ੈਂਟ ਨਹੀਂ ਕਰਦੀ ਵੀ ਮੈਂ ਉਸ ਧਰਮ ਨੂੰ ਕਰ ਰਹੀ ਹਾਂ, ਜਿਵੇਂ ਕਿ ਪਹਿਲੀਆਂ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਸੋ ਇਹੋ ਜਿਹੀ ਪਾਰਟੀ ਨੂੰ ਜਿਹੜੀ ਧਰਮ ਦੇ ਉੱਤੇ ਨਹੀਂ ਚੱਲਦੀ, ਸਿਆਸਤ ਨਹੀਂ ਖੇਡਦੀ, ਇੱਕ ਇਨਸਾਨੀਅਤ ਦੇ ਉੱਤੇ ਸਿਆਸਤ ਕਰਦੀ ਆ। ਸੋ ਅਸੀਂ ਮਾਣ ਆ ਵੀ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਲੋਕਾਂ ਦੇ ਭਲੇ ਵਾਸਤੇ ਕੰਮ ਕਰਦੇ ਕਰਦੇ ਰਵਾਂਗੇ। ਅੱਜ ਇੱਕ ਹੋਰ ਖੁਸ਼ੀ ਖਬਰੀ ਦੀ ਗੱਲ ਆ, ਮੇਰੀ ਭੈਣ ਮੀਨੂ ਪੁਰੀ ਜੀ ਨੂੰ ਹੁਣੇ ਸਟੇਟ ਤੋਂ ਅਵਾਰਡ ਮਿਲਿਆ ਔਰ ਅਸੀਂ ਲੈ ਕੇ ਜਸਟ ਸਭ ਤੋਂ ਪਹਿਲਾਂ ਤ੍ਰਿਪੜੀ 'ਚ ਪਹੁੰਚੇ ਹਾਂ। ਇਹ ਵੀ ਮਾਣ ਵਾਲੀ ਗੱਲ ਆ। ਅਸੀਂ ਸਾਰੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਹਾਂਜੀ ਮੈਡਮ, ਤੁਹਾਨੂੰ ਅੱਜ ਸਨਮਾਨ ਮਿਲਿਆ ਜੀ, ਕਿਵੇਂ ਮਹਿਸੂਸ ਕਰ ਰਹੇ ਹੋ?
ਸਨਮਾਨ ਮਿਲਿਆ ਜੀ, ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਔਰ ਮੈਂ ਧੰਨਵਾਦ ਕਰਦੀ ਹਾਂ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਜੀ ਦਾ, ਜੋ ਕਿ ਮੇਰੇ ਬੜੇ ਭਾਈ ਸਾਹਿਬ ਹੈ ਔਰ ਮੇਰੀ ਸੰਸਥਾ ਦੇ ਚੇਅਰਮੈਨ ਵੀ ਹੈ। 2017 ਤੋਂ ਅਸੀਂ ਇਹ ਥੋੜਾ ਸਾ ਆਸਮਾਨ ਸੰਸਥਾ ਅਸੀਂ ਚਲਾ ਰਹੇ ਹਾਂ ਔਰ 2017 ਤੋਂ ਹੀ ਸਾਨੂੰ ਵੀਰ ਜੀ ਦਾ ਆਸ਼ੀਰਵਾਦ ਮਿਲਿਆ ਹੋਇਆ ਹੈ। ਇਹਨਾਂ ਦੇ ਪ੍ਰਯਾਸ ਦੇ ਨਾਲ, ਇਹਨਾਂ ਦੇ ਸਾਥ ਦੇ ਨਾਲ ਅਸੀਂ ਇੰਟਰਨੈਸ਼ਨਲ ਲੈਵਲ ਤੇ ਆਪਣੀ ਸੰਸਥਾ ਨੂੰ ਪਹੁੰਚਾ ਚੁੱਕੇ ਹਾਂ, ਚਾਹੇ ਇਟਲੀ ਹੋਏ, ਚਾਹੇ ਨਿਊਜ਼ੀਲੈਂਡ ਹੋਏ, ਅਮਰੀਕਾ ਹੋਏ, ਇੰਗਲੈਂਡ ਹੋਏ, ਸਾਡੇ ਉੱਥੇ ਵਿੰਗਸ ਖੁੱਲੀਆਂ ਹੋਈਆਂ ਔਰ ਬੜੇ ਅੱਛੇ ਪੱਧਰ ਤੇ ਅਸੀਂ ਕੰਮ ਕਰ ਰਹੇ ਹਾਂ। ਤਾਂ ਸਰਕਾਰ ਨੂੰ ਵੀ ਅੱਜ ਉਹ ਚੀਜ਼ ਦੇਖਣੀ ਪਈ, ਤਾਂ 8 ਸਾਲਾਂ ਦੀ ਸਾਡੀ ਜੋ ਮਿਹਨਤ ਸੀਗੀ, 9 ਸਾਲਾਂ ਦੀ, ਤਾਂ ਉਸ ਦਾ ਸਾਨੂੰ ਅੱਜ ਫਲ ਮਿਲਿਆ। ਤਾਂ ਮੈਂ ਇਸ ਦੇ ਲਈ ਧੰਨਵਾਦ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਜੀ ਦਾ ਕਰਨਾ ਚਾਹੁੰਦੀ ਹਾਂ।
ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ।
ਸਰ, ਅੱਜ 78ਵਾਂ, 79ਵਾਂ, ਸੌਰੀ, 79ਵਾਂ ਜਿਹੜਾ ਸਾਡਾ ਅੱਜ ਆਜ਼ਾਦੀ ਦਿਵਸ ਹੈ, ਉਸ ਤੇ ਸਾਰੇ ਹੀ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਮੈਂ ਢਿੱਲੋਂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁਹਾਨੂੰ ਪਤਾ ਜਿਵੇਂ ਕਿ 15 ਅਗਸਤ ਦਾ ਪ੍ਰੋਗਰਾਮ ਹੈ, ਉੱਥੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹਨਾਂ ਨੇ ਟਾਈਮ, ਆਪਣਾ ਕੀਮਤੀ ਟਾਈਮ ਕੱਢਿਆ ਸਾਨੂੰ ਰੇਹੜੀ ਯੂਨੀਅਨ, ਉਰੇ ਸਾਡੀ ਇਹ ਰੇਹੜੀ ਯੂਨੀਅਨ ਹੈ ਜੀ, ਉਹਨਾਂ ਲਈ। ਦੇਖੋ, ਇਹ ਇਹਨਾਂ ਦੀ ਬੜੱਪਣ ਹੈ ਜਿਹੜਾ ਰੇਹੜੀ ਯੂਨੀਅਨ ਲਈ ਅੱਜ ਚੇਅਰਮੈਨ ਸਾਹਿਬ ਨੇ ਆਪਣਾ ਟਾਈਮ ਕੱਢਿਆ। ਅਸੀਂ ਤਾਂ ਮਾਨ ਸਰਕਾਰ ਨੂੰ ਤੇ ਢਿੱਲੋਂ ਸਾਹਿਬ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਐਸੀ ਹੀ ਸਰਕਾਰ ਚਾਹੀਦੀ ਹੈ। ਜੈ ਭੀਮ, ਜੈ ਭਾਰਤ।